ਇੱਕ ਨਾ ਹੀ ਸਾਨੂੰ ਕੱਲ ਕਿਸੇ ਭੈਣ ਨੇ, ਪਤਾ ਨਹੀਂ ਭਰਾ ਨੇ, ਸਾਢੇ ਬਾਰਾਂ ਹਜ਼ਾਰ ਰੁਪਇਆ ਭੇਜਿਆ ਸੀਗਾ ਜੀ, ਤੇ ਉਹਨਾਂ ਦਾ ਬਈ ਸਾਨੂੰ ਨਾਮ ਤਾਂ ਨਹੀਂ ਪਤਾ ਹੈਗਾ ਵੀ ਕੌਣ ਕਿਹਨੇ ਭੇਜਿਆ, ਤੇ ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਆ ਜੇ। ਤੇ ਕਿਉਂਕਿ ਉਹ ਪੈਸਿਆਂ ਦੀ ਵਜ੍ਹਾ ਨਾਲ ਬਈ ਆਪਾਂ ਨੂੰ ਉਹ ਥਾਂ ਦੀ ਸਾਈ ਦਿੱਤੀ ਗਈ ਤੇ ਉਹ ਥਾਂ ਆਪਣੇ ਕੋਲੇ ਰਹਿ ਗਿਆ, ਉਹ ਜਗ੍ਹਾ ਆਪਣੇ ਕੋਲੇ ਰਹਿ ਗਈ। ਆਪਾਂ ਪੰਦਰਾਂ ਹਜ਼ਾਰ ਰੁਪਇਆ ਸਾਈ ਦੇਤੀ ਤੇ ਨਹੀਂ ਤਾਂ ਆਪਣੇ ਕੋਲੇ ਉਹ ਪੈਸੇ ਨਾ ਆਉਂਦੇ। ਮਾਲਕ ਹੀ ਹੈ ਨਾ ਮਹਾਰਾਜ, ਉਹਨੂੰ ਸਭ ਦਾ ਪਤਾ, ਸਭ ਦਾ ਫਿਕਰ ਹੈ। ਮੈਂ ਤਾਂ ਚੁੱਪ ਕਰਕੇ ਬੈਠਾ ਸੀਗਾ ਤੇ ਮੇਰੇ ਤਾਂ ਉਹ ਥਾਂ ਹੱਥੋਂ ਨਿਕਲ ਜਾਣਾ ਸੀਗਾ, ਤੇ ਮੈਨੂੰ ਪਤਾ ਹੀ ਨਹੀਂ ਵੀ ਮਹਾਰਾਜ ਨੇ ਕਿੱਧਰੋਂ, ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਕਿੱਧਰੋਂ ਉਹ ਪੈਸੇ ਆਏ ਸਾਢੇ ਬਾਰਾਂ ਹਜ਼ਾਰ ਰੁਪਇਆ। ਮੈਨੂੰ ਨਾ ਤਾਂ ਕਿਸੇ ਦਾ ਫੋਨ ਹੀ ਆਇਆ ਵੀ ਬਈ ਅਸੀਂ ਭੇਜਿਆ। ਤੇ ਉਹ ਜ਼ਰੂਰ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਆ ਜੇ, ਤੇ ਉਹ ਸਾਡੇ ਨਾਲ ਕੰਟੈਕਟ ਵੀ ਜ਼ਰੂਰ ਕਰਨ ਤੇ ਆਪਦਾ ਯੋਗਦਾਨ ਜ਼ਰੂਰ ਪਾਇਆ ਜੇ ਜੀ। ਤਿਲ ਫੁੱਲ। ਸਤਿ ਸ੍ਰੀ ਅਕਾਲ ਜੀ। ਇਹ ਆਪਾਂ ਬੇਜ਼ੁਬਾਨਾਂ ਦੀ ਸੇਵਾ ਕਰਦੇ ਆਂ ਬਈ, ਆਪਣੇ ਕੋਲੇ ਦਸ ਬਾਰਾਂ ਦਾ ਬੱਚੇ ਹੈਗੇ ਆ ਰੈਗੂਲਰ ਹੀ, ਤੇ ਆਪਾਂ ਚਾਹੁੰਦੇ ਆ ਵੀ ਬਈ ਆਪਾਂ ਹੋਰ ਵੀ ਜੋ ਕੋਈ ਲੋੜਵੰਦ ਬੱਚਾ, ਕਿਸੇ ਨੂੰ ਇਲਾਜ ਦੀ ਜ਼ਰੂਰਤ ਆ, ਕੋਈ ਬਿਮਾਰ ਆ ਹਨਾ, ਉਹ ਆਪਾਂ ਆਪਦੇ ਕੋਲੇ ਰੱਖੀਏ। ਤੇ ਚਲੋ ਮਾਲਕ ਨੇ ਆਪਣੀ ਸੁਣੀ ਬਈ, ਆਪਾਂ ਸ਼ੈੱਡ ਪਾ ਲਿਆ ਛੋਟਾ ਜਿਹਾ, ਤੇ ਸ਼ੈੱਡ ਦੇ ਨਾਲ ਬਈ ਚਾਰ ਮਰਲੇ ਜਗ੍ਹਾ ਪਈ ਸੀਗੀ। ਉਹ ਜਗ੍ਹਾ ਬਈ ਐ ਸੀਗਾ ਵੀ ਕੋਈ ਲੈ ਰਿਹਾ ਸੀ ਉਹ ਜਗ੍ਹਾ, ਤੇ ਜੇ ਉਹ ਜਗ੍ਹਾ ਉਹ ਲੈ ਲੈਂਦੇ ਬਈ ਤੇ ਆਪਣਾ ਰੌਲਾ ਉਹਨਾਂ ਨਾਲ ਪੈਣਾ ਸੀ, ਨਿੱਤ ਡਾਂਗੋ ਸੋਟੀ ਛਿੱਤਰੋ ਛਿੱਤਰੀ ਵਾਲਾ ਕੰਮ ਸੀਗਾ। ਉਹਨਾਂ ਨੇ ਆਪਾਂ ਨੂੰ ਬੱਚੇ ਨਹੀਂ ਰੱਖਣ ਦੇਣੇ ਸੀ। ਆਪਾਂ ਬੜੀ ਮਿਹਨਤ ਨਾਲ ਬਈ ਸ਼ੈੱਡ ਪਾਇਆ, ਚਲੋ ਆਂਟੀ ਨੇ ਮਦਦ ਕਰੀ ਹਨਾ ਆਪਣੀ, ਆਪਾਂ ਸ਼ੈੱਡ ਪਾ ਲਿਆ। ਤੇ ਹੁਣ ਬਈ ਉਹ ਜਗ੍ਹਾ ਚਾਰ ਮਰਲੇ ਸੀਗੀ ਜਿਹੜੀ, ਉਹ ਜਗ੍ਹਾ ਆਪਾਂ ਲੈ ਰਹੇ ਆ ਜੀ। ਪੰਦਰਾਂ ਹਜ਼ਾਰ ਰੁਪਇਆ ਆਪਾਂ ਸਾਈ ਦੇ ਦਿੱਤੀ ਜੀ ਉਹ ਜਗ੍ਹਾ ਦੀ, ਤੇ ਬਈ ਆਪਾਂ ਪੌਣੇ ਦੋ ਲੱਖ ਰੁਪਇਆ ਇਕੱਠਾ ਕਰਨਾ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਜਿੰਨੀ ਵੀ ਚਾਹਵੇ ਹਨਾ, ਕੋਈ ਆਪਦੇ ਵੱਲੋਂ ਕੋਈ ਚਾਹੇ ਦਸ ਰੁਪਈਆਂ ਦੀ ਮਦਦ ਹੀ ਕਿਉਂ ਨਾ ਕਰੇ, ਤੇ ਹੈਲਪ ਜ਼ਰੂਰ ਕਰਿਆ ਜੇ ਬਈ, ਤਾਂ ਕਿ ਉਹ ਜਗ੍ਹਾ ਆਪਣੇ ਕੋਲੇ ਆਵੇ ਬਈ, ਤੇ ਆਪਾਂ ਉੱਥੇ ਵੀ ਸ਼ੈਲਟਰ ਬਣਾ ਸਕੀਏ, ਆਪਣਾ ਵੱਡਾ ਬਣ ਜੂ ਜਗ੍ਹਾ। ਵੀ ਆਪਾਂ ਕੋਈ ਵੀ ਚਲੋ ਗਊ ਮਾਤਾ, ਨੰਦੀ ਮਹਾਰਾਜ ਜੀ ਹਨਾ, ਕੋਈ ਵੀ ਆਪਾਂ ਵੱਡਾ ਪਸ਼ੂ ਪੰਛੀ ਆਪਾਂ ਆਪਦੇ ਕੋਲੇ ਰੱਖ ਸਕਦੇ ਹਾਂ, ਕਿਉਂਕਿ ਉਹ ਜਗ੍ਹਾ ਖੁੱਲੀ ਚਾਰ ਮਰਲੇ ਚਲੋ ਬਹੁਤ ਹੋ ਜਾਂਦੀ ਹੈ, ਕੁਛ ਆਪਣਾ ਸ਼ੈੱਡ ਹੋ ਗਿਆ ਜੀ ਉਹ। ਤੇ ਮੈਂ ਇਸੇ ਕਰਕੇ ਵੀਡੀਓ ਬਣਾ ਰਿਹਾ ਜੀ, ਹੁਣ ਮੈਂ ਸਾਰਿਆਂ ਨੂੰ ਸ਼ੇਅਰ ਕਰ ਰਿਹਾ। ਲੈ ਬਾਬਾ ਵੇਖੀ ਸੂਤ ਹੋ ਕੇ ਖੜਦਾ, ਲੈ ਬਾਬੇ ਦੀ ਵੀਡੀਓ ਬਣਾ ਦੇ ਬਈ। ਲੈ ਬਾਬਾ, ਇਹ ਆਪਣਾ ਬਾਬਾ ਜੀ, ਇਹ ਇਹਨੂੰ ਬਾਬਾ ਨਾਮ ਹੈ ਇਹਦਾ ਰੱਖਿਆ ਮੈਂ। ਇਹ ਨਾ ਮੇਲ ਹੈ ਤੇ ਨਾ ਫੀਮੇਲ ਹੈ ਜੀ ਇਹ, ਤੇ ਇਸ ਕਰਕੇ ਮੈਂ ਇਹਨੂੰ ਬਾਬਾ ਕਹਿ ਦਿੰਦਾ ਹੁੰਦਾ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਜੀ ਵੀ ਕੋਈ ਵੀ ਆਪਦਾ ਤਿਲ ਫੁੱਲ ਹੈਲਪ ਜ਼ਰੂਰ ਕਰ ਸਕਦੇ ਹੋ ਤੁਸੀਂ ਆਪਦੇ ਵੱਲੋਂ। ਇਹ ਸੇਵਾ ਜੀ ਬਾਈ ਜੀ ਬਹੁਤ ਵੱਡੀ ਸੇਵਾ, ਜੇ ਚਾਹੀਏ ਤਾਂ ਸੋਚੀਏ ਤਾਂ ਬਹੁਤ ਵੱਡੀ ਸੇਵਾ। ਤਾਂ ਇਹਨਾਂ ਦੀ ਸੇਵਾ ਦਾ ਫਲ ਆਪਾਂ ਨੂੰ ਬਈ ਕਿਤੇ ਨਾ ਕਿਤੇ ਮਾਲਕ ਜ਼ਰੂਰ ਦਿੰਦਾ, ਲੇਟ ਫੇਟ ਹੋ ਜੇ, ਅੱਗਾ ਪਿੱਛਾ ਹੋ ਜੇ ਹਨਾ, ਤੇ ਇਹਨਾਂ ਦੀ ਸੇਵਾ ਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ। ਤੇ ਜਿੱਥੇ ਵੀ ਕਿਤੇ ਤੁਹਾਨੂੰ ਵੀ ਕੋਈ ਬੇਜ਼ਬਾਨ ਦਿਖਦਾ ਕੋਈ ਹਨਾ, ਕਿਸੇ ਨੂੰ ਇਲਾਜ ਦੀ ਜ਼ਰੂਰਤ ਆ ਜਾਂ ਕੋਈ ਭੁੱਖਾ, ਤੇ ਬਈ ਉਹਦੇ ਉਹਨੂੰ ਸਪੋਰਟ ਕਰੋ ਤੁਸੀਂ, ਉਹਨੂੰ ਉਹਦਾ ਢਿੱਡ ਭਰੋ, ਉਹਦਾ ਇਲਾਜ ਕਰਵਾ ਦਿਓ, ਕੋਈ ਫਰਕ ਨਹੀਂ ਪੈਂਦਾ ਬਈ। ਤੇ ਮਾਲਕ ਜ਼ਰੂਰ ਦਿੰਦਾ ਕੁਛ ਨਾ ਕੁਛ ਉਹਦਾ ਸੇਵਾ ਦਾ ਫਲ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੀ।
ਜਿਹੜਾ ਵੀ ਕੋਈ ਨਹੀਂ ਹੈਲਪ ਕਰ ਸਕਦਾ ਹਨਾ, ਉਹ ਵੀਡੀਓ ਸ਼ੇਅਰ ਕਰਕੇ ਵੀ ਆਪਦੀ ਸੇਵਾ 'ਚ ਅ, ਯੋਗਦਾਨ ਪਾ ਸਕਦਾ। ਤੇ ਆਪਾਂ ਤੁਹਾਨੂੰ ਸ਼ੈੱਡ ਆਪਣਾ ਥੋੜਾ ਜਿਹਾ ਕੰਮ ਰਹਿ ਗਿਆ, ਉੱਥੇ ਪੱਖੇ ਵਗੈਰਾ ਲਾਉਣ ਵਾਲੇ ਰਹਿ ਗਏ ਜੀ, ਤੇ ਉਹ ਲਾ ਕੇ ਆਪਾਂ ਨੂੰ ਸਾਰਾ ਤੁਹਾਨੂੰ ਆਹ ਦੇਖੋ ਜੀ ਬੱਚਾ ਫਿਰਦੇ ਘਰੇ, ਕੁਝ ਬਾਹਰ ਉਧਰ ਬੰਨੇ ਪਏ।